ਅੱਜ ਛੱਬੀ ਮਾਰਚ ਦੋ ਹਜ਼ਾਰ ਚੌਵੀ ਦਿਨ ਮੰਗਲਵਾਰ ਨੂੰ ਮੇਲੇ ਵਾਲੇ ਪਾਵਨ ਸਥਾਨ ਪਿੰਡ Jarg ਵਿਖੇ ਵਿਸ਼ਵ ਪ੍ਰਸਿੱਧ Jarg ਦੇ ਮੇਲਿਆਂ ਦਾ ਆਗਾਜ਼ ਹੋਇਆ। ਸੋ ਆਓ ਜੀ ਤੁਹਾਨੂੰ ਦਿਖਾਉਂਦੇ ਹਾਂ ਕਿ ਛੱਬੀ ਮਾਰਚ ਦਿਨ ਮੰਗਲਵਾਰ ਨੂੰ ਪਹਿਲੇ ਮੇਲੇ ਦੀਆਂ ਕੁਝ ਯਾਦਗਾਰੀ ਤਸਵੀਰਾਂ ਕਿ ਕਿਸ ਤਰ੍ਹਾਂ ਦਾ ਰਿਹਾ Jarg ਦਾ ਇਹ ਪਹਿਲਾ ਮੇਲਾ। ਸੋ ਤੁਸੀਂ ਵੇਖ ਸਕਦੇ ਹੋ ਕਿ ਬਾਅਦ ਦੁਪਹਿਰ ਇਹ ਮੇਲੇ ਦੀਆਂ ਕੁਝ ਯਾਦਗਾਰੀ ਪਲ, ਜਿੱਥੇ ਸੰਗਤਾਂ ਨੇ ਆ ਕੇ ਮੱਥਾ ਟੇਕਿਆ। ਸੋ ਤੁਸੀਂ ਵੇਖ ਸਕਦੇ ਹੋ Jarg ਦਾ ਇਹ ਪਹਿਲਾ ਮੇਲਾ। ਸੋ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਕਿਸ ਤਰ੍ਹਾਂ ਦਾ ਰਿਹਾ Jarg ਦਾ ਇਹ ਪਹਿਲਾ ਮੇਲਾ। ਸੋ ਤੁਸੀਂ ਵੇਖ ਹੀ ਸਕਦੇ ਹੋ ਕਿ ਸੰਗਤਾਂ ਬੇਸ਼ੱਕ ਇਸ ਮੇਲੇ ਤੇ ਪਹੁੰਚੀਆਂ, ਪਰ ਆਮ ਸਾਲਾਂ ਨਾਲੋਂ Jarg ਦਾ ਇਹ ਪਹਿਲਾ ਮੇਲਾ ਥੋੜ੍ਹਾ ਜਿਹਾ ਫਿੱਕਾ-ਫਿੱਕਾ ਦਿਖਾਈ ਦਿੱਤਾ। ਸੋ ਆਓ ਗੱਲ ਕਰਕੇ ਵੇਖਦੇ ਹਾਂ ਪਹੁੰਚੀਆਂ ਹੋਈਆਂ ਸੰਗਤਾਂ ਨਾਲ ਕੀ ਕਹਿਣਾ ਉਹਨਾਂ ਦਾ ਇਸ ਮੇਲੇ ਬਾਰੇ।
ਸੋ ਇਸ ਵਕਤ ਸਾਡੇ ਦਰਮਿਆਨ ਅਹ, ਜਿਹੜੀਆਂ ਸੰਗਤਾਂ ਨੇ ਅਹ, Jarg ਦੇ ਮੇਲੇ ਤੇ ਨਤਮਸਤਕ ਹੋਣ ਆਈਆਂ ਨੇ, ਗੱਲਬਾਤ ਕਰਦੇ ਆ। ਹਾਂਜੀ, ਕਿਹੜੇ ਪਿੰਡ ਤੋਂ ਆਏ ਹੋ ਜੀ?
ਜਗਰਾਉਂ ਤੋਂ ਆਏ।
ਜਗਰਾਉਂ ਤੋਂ?
ਹਾਂਜੀ।
ਕਿਵੇਂ ਦੇਖਦੇ ਹੋ ਜਿਹੜਾ Jarg ਦਾ ਇਹ ਪਹਿਲਾ ਮੇਲਾ?
ਹਾਂਜੀ।
ਅਹ, ਅੱਜ ਤੁਸੀਂ ਇੱਥੇ ਮੌਜੂਦ ਹੋ, ਦੋ ਕੁ ਵਜੇ ਦਾ ਟਾਈਮ ਆ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਲੱਗਿਆ ਤੁਹਾਨੂੰ?
ਹਾਂਜੀ, ਸਾਨੂੰ ਮਾਂ ਦੇ ਦਰਬਾਰ ਦੇ ਉੱਤੇ ਆ ਕੇ ਬਹੁਤ ਵਧੀਆ ਲੱਗਿਆ। ਮਾਂ ਦੇ ਦਰਬਾਰ ਤੋਂ ਸਭ ਸੰਗਤਾਂ ਦੀਆਂ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ, ਜਿਵੇਂ ਕਿ ਸਾਡੀਆਂ ਸਾਰੀਆਂ ਆਸਾਂ ਮੁਰਾਦਾਂ ਪੂਰੀਆਂ ਹੋਈਆਂ ਇਸ ਮਾਂ ਦੇ ਦਰਬਾਰ ਦੇ ਵਿੱਚੋਂ। ਠੀਕ ਹੈ, ਸਾਰੀ ਸੰਗਤ ਦੇ ਬਹੁਤ ਵਧੀਆ ਲੱਗਿਆ, ਮਨ ਨੂੰ ਚੈਨ ਮਿਲਿਆ, ਸਕੂਨ ਮਿਲਿਆ ਮਾਂ ਦੇ ਦਰਬਾਰ ਦੇ ਵਿੱਚ ਆ ਕੇ।
ਇਹ ਕਿਵੇਂ ਮੇਲਾ, ਜਿਵੇਂ Jarg ਦਾ ਪਹਿਲਾ ਮੇਲਾ ਹੈ ਨਾ, ਇਹ ਸੰਗਤ ਦਾ ਇਕੱਠ ਨੂੰ ਕਿਵੇਂ ਦੇਖਦੇ ਹੋ, ਕਿਵੇਂ ਦੇਖਦੇ ਹੋ ਕਿ ਇਹਦਾ ਮੇਨ ਕਾਰਨ ਕੀ ਹੈ ਤੇ ਥੋੜਾ ਜਿਹਾ ਫਿੱਕਾ ਲੱਗ ਰਿਹਾ?
ਹਾਂਜੀ, ਉਹ ਐਕਚੁਅਲ ਦੇ ਵਿੱਚ ਕੁਝ ਕੁ ਸੰਗਤ ਜਿਵੇਂ ਹੋਲੀ ਕਰਕੇ ਕੁਝ ਸੰਗਤ ਸ਼੍ਰੀ ਅਨੰਦਪੁਰ ਸਾਹਿਬ ਵੱਲ ਗਏ ਹੋਏ ਆ ਨਾ, ਤਾਂ ਜਿਸ ਪ੍ਰਕਾਰ ਉਹ ਸੰਗਤਾਂ ਵਾਪਸ ਆਣਗੀਆਂ ਤਾਂ ਇੱਥੇ ਮਾਂ ਦੇ ਦਰਬਾਰ ਦੇ ਵਿੱਚ ਵੀ ਮੇਲਾ ਭਰੂਗਾ, ਤਾਂ ਸੰਗਤਾਂ ਅਗਲੇ ਮੇਲੇ ਅਗਲੀ ਚੌਂਕੀ ਦੇ ਉੱਤੇ ਮਾਂ ਦੇ ਦਰਬਾਰ ਦੇ ਵਿੱਚ ਬਹੁਤ ਬਹੁਤ ਇਕੱਠ ਹੋਊਗਾ, ਬਹੁਤ ਸੰਗਤਾਂ ਮਾਂ ਦੇ ਦਰਬਾਰ ਦੇ ਵਿੱਚ ਆਣਗੀਆਂ। ਹਾਂਜੀ, ਇਸ ਕਰਕੇ ਥੋੜਾ ਇਕੱਠ ਦਾ ਰੰਗ ਫਿੱਕਾ ਹੈ ਅੱਜ।
ਅੱਛਾ, ਮੇਨ ਕਰਕੇ ਜਾਂਦੀ ਮੇਨ ਇਹਦਾ ਕਾਰਨ ਲੱਗਦਾ ਤੁਹਾਨੂੰ ਹੋਲੇ ਮਹੱਲੇ ਦਾ ਲੱਗਦਾ ਹੈ ਨਾ ਜੀ, ਜਿਵੇਂ ਕੱਲ ਅਨੰਦਪੁਰ ਸਾਹਿਬ ਸੀਗਾ ਹੈ ਨਾ?
ਹਾਂਜੀ ਹਾਂਜੀ।
ਹਾਂ, ਕੰਪੇਅਰ ਤੁਸੀਂ ਜਿਵੇਂ ਗੱਲ ਕਰ ਕਰ ਰਹੇ ਸੀਗੇ, ਤੁਸੀਂ Jarg ਤੇ ਕਿ- ਕਿੰਨੇ ਕੁ ਟਾਈਮ ਤੋਂ ਜ- ਤੁਸੀਂ ਜਿਹੜੇ ਮੇਲਿਆਂ ਤੇ ਆ ਰਹੇ ਹੋ ਜੀ?
ਕਿੰਨੇ ਟਾਈਮ ਤੋਂ ਆਉਂਦੇ?
ਕਿੰਨੇ ਟਾਈਮ ਤੋਂ ਅੱਜ ਕਿੰਨੇ ਕੁ ਲੰਬੇ ਸਮੇਂ?
ਹਾਂਜੀ ਹਾਂਜੀ, ਬਹੁਤ ਟਾਈਮ ਤੋਂ ਆ ਰਹੇ ਹਾਂ ਜੀ, ਬਹੁਤ ਟਾਈਮ ਤੋਂ ਆ ਰਹੇ ਹਾਂ।
ਅੱਛਾ ਅੱਛਾ।
ਹਾਂਜੀ।
ਪਿਛਲੇ ਮੇਲਿਆਂ ਨੂੰ ਤੇ ਅੱਜ ਦੇ ਮੇਲਿਆਂ ਨੂੰ ਦੇਖੀ, ਅੱਜ ਦੇ ਮੇਲਿਆਂ ਨੂੰ ਦੇਖਦੇ ਹੋ, ਕੀ ਫਰਕ ਲੱਗਿਆ ਥੋੜਾ ਜਿਹਾ?
ਇਕੱਠ ਤਾਂ ਸਾਨੂੰ ਪਿੱਛੋਂ ਗੁਰਦੁਆਰੇ ਕੋਲੋਂ ਹੀ ਲੱਗਣ ਲੱਗ ਗਿਆ ਸੀਗਾ ਵੀ ਇਕੱਠ ਘੱਟ ਆ ਜੀ। ਗੱਡੀ ਆਪਣੀ ਮੰਦਿਰ ਦੇ ਅੰਦਰ ਆ ਜੀ। ਬਸ ਸਮੱਸਿਆ ਇਹੀ ਆ ਵੀ ਸ੍ਰੀ ਅਨੰਦਪੁਰ ਸਾਹਿਬ ਦਾ ਮੇਲਾ ਚੱਲ ਰਿਹਾ, ਸੰਗਤਾਂ ਉੱਧਰ ਪਹੁੰਚੀਆਂ ਹੋਈਆਂ ਜੀ। ਸੰਗਤਾਂ ਆਉਣਗੀਆਂ ਅਗਲੀ ਚੌਕੀ ਤੇ, ਅੱਗੇ ਨਾਲੋਂ ਜ਼ਿਆਦਾ ਬਣ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।